ਦਲਜੀਤ ਸਿੰਘ ਜੀ, Himachal ਗਏ Sikh ਨੌਜਵਾਨਾਂ ਨਾਲ ਉਲਝਣ ਵਾਲੇ ਵਿਅਕਤੀ Aman Sood ਵੱਲੋਂ DC ਕੋਲ, Himachal ਦੇ DC ਕੋਲ ਸ਼ਿਕਾਇਤ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ DC ਵੱਲੋਂ ਵੀ ਉਹਨਾਂ ਨੂੰ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਕਾਨੂੰਨ ਆਪਣੇ ਹੱਥਾਂ ਵਿੱਚ ਨਾ ਲਓ, ਇਹ ਕੰਮ ਪੁਲਿਸ ਦਾ ਹੈ, ਪ੍ਰਸ਼ਾਸਨ ਦਾ ਹੈ। ਜੇ ਤੁਹਾਨੂੰ ਕੋਈ ਦਿੱਕਤ ਲੱਗਦੀ ਹੈ, ਤੁਸੀਂ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਦੇ ਸਕਦੇ ਹੋ, ਪਰ ਤੁਹਾਨੂੰ ਕੋਈ ਹੱਕ ਨਹੀਂ ਹੈ ਕਿ ਤੁਸੀਂ ਕਾਨੂੰਨ ਆਪਣੇ ਹੱਥ ਵਿੱਚ ਲਵੋ। ਕਿਵੇਂ ਦੇਖਦੇ ਹੋ ਜੋ ਇਹ ਸਾਰੀ ਘਟਨਾਕ੍ਰਮ ਸਾਹਮਣੇ ਆਇਆ ਸੀ, Sikh ਨੌਜਵਾਨਾਂ ਦਾ ਵਿਵਾਦ ਹੋਇਆ ਸੀ, ਉਸ ਵਿੱਚ ਚਰਚਾ ਵਿੱਚ ਇਹ ਵਿਅਕਤੀ ਆਏ ਸੀ Aman Sood ਜੀ, ਕੀ ਕਹੋਗੇ ਇਸ ਬਾਰੇ?
ਜੀ ਬਿਲਕੁਲ, ਕੱਟੜਵਾਦੀ Aman Sood ਜੋ ਕਿ RSS ਦੇ ਨਾਲ ਵੀ ਸੰਬੰਧਿਤ ਹੈਗਾ, ਜਿਹਨੂੰ Sikh ਚਿਹਰੇ ਪਸੰਦ ਨਹੀਂ, ਜਿਹਨੂੰ ਉੱਥੇ Sikh ਨੌਜਵਾਨ ਜਿਹੜੇ ਝੰਡੇ ਲਾ ਕੇ ਆਪਣੇ ਪੰਥ ਦੇ ਜਾਂਦੇ ਨੇ ਉਹ ਪਸੰਦ ਨਹੀਂ ਹੈਗੇ, ਸੋ ਉਹਨੂੰ ਗੁਰਦੁਆਰੇ ਵੀ ਪਸੰਦ ਨਹੀਂ ਹੋਣੇ। ਤੇ ਇਹੋ ਜਿਹੇ ਉਹ ਲੋਕ ਹੈ ਜਿਨ੍ਹਾਂ ਨੇ ਦਿੱਲੀ ਦੇ ਵਿੱਚ 1984, ਨਵੰਬਰ 1984 ਦੇ ਵਿੱਚ ਸਿੱਖਾਂ ਦਾ ਕਤਲੇਆਮ ਵੀ ਕੀਤਾ। ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਇਹ ਉਹੀ ਲੋਕ ਨੇ, ਉਹੀ ਬਿਰਤੀ ਚੁੱਕੀ ਫਿਰਦੇ ਨੇ ਜੋ ਸਿੱਖਾਂ ਦੇ ਖਿਲਾਫ ਹੈ। ਹੁਣ ਤੁਸੀਂ ਦੇਖੋ, ਇਹਨੇ ਗੱਲ ਕੀਤੀ ਸੀ ਪਰਸੋਂ ਜਦੋਂ ਇਹ ਚਰਚਾ ਦੇ ਵਿੱਚ ਆਇਆ ਕਿ ਅਸੀਂ ਕਿਉਂ ਨੌਜਵਾਨਾਂ ਦੀ ਕੁੱਟਮਾਰ ਕੀਤੀ, ਕਿਉਂ ਝੰਡਾ ਤੋੜਿਆ, ਇਹਨੇ ਕਾਰਨ ਦੱਸਿਆ ਸੀ। ਇਹਨੇ ਕਾਰਨ ਦੱਸਿਆ ਸੀ ਕਿ ਭਾਈ ਉਹਦੇ ਉੱਤੇ ਸੰਤ ਜਰਨੈਲ ਸਿੰਘ ਹੋਰਾਂ ਦੀ ਤਸਵੀਰ ਲੱਗੀ ਹੋਈ ਹੈ। ਪਰ ਹੁਣ ਜਿਵੇਂ ਤੁਸੀਂ ਕਿਹਾ ਕਿ DC ਕੋਲ ਜਾਂਦਾ ਤੇ ਉੱਥੇ ਜਾ ਕੇ ਪਤਾ ਕੀ ਕਹਿੰਦਾ, ਆਪਣੇ ਆਪ ਨੂੰ ਇਸ ਤਰ੍ਹਾਂ ਇਹ ਮਹਿਸੂਸ ਕਰਦਾ ਜਾਂ ਅੰਦਰੋਂ ਮਹਿਸੂਸ ਕਰਨ ਲੱਗ ਪਿਆ ਕਿ ਜੇ ਇਹਦੇ ਕੋਲ RSS ਦੀ ਕੋਈ ਉਪਾਧੀ ਹੈ ਤੇ ਕੋਈ ਵੱਡਾ ਅਫਸਰ ਲੱਗਿਆ ਹੋਇਆ, DC ਤੋਂ ਉੱਪਰ ਲੱਗਿਆ ਹੋਇਆ, ਜਾਂ ਫਿਰ ਉਹ Himachal ਦਾ DGP ਲੱਗਿਆ ਹੋਇਆ। ਉਹ ਪੁਲਿਸ ਦੇ ਜਾਂ DC madam ਨੂੰ ਕਹਿ ਰਿਹਾ ਵੀ ਭਾਈ ਇਹ ਹੈਲਮਟ ਨਹੀਂ ਪਾ ਕੇ ਆਉਂਦੇ ਜਿਨ੍ਹਾਂ ਨੇ ਰੁਮਾਲ ਬੰਨੇ ਹੁੰਦੇ ਆ, ਇਹ ਇਹਨਾਂ ਨੇ ਅਫੀਮ ਖਾਧੀ ਹੁੰਦੀ ਹੈ। ਹੁਣ ਮੈਨੂੰ ਇਹ ਦੱਸੋ ਵੀ ਅਫੀਮ ਦਾ ਕਿਹੜਾ ਟੈਸਟ ਹੈਗਾ ਜਿਹੜਾ Aman Sood ਨੇ ਉਹਨਾਂ ਦੇ ਥਰਮਾਮੀਟਰ ਲਾ ਕੇ ਕਰ ਲਿਆ? ਤੇ ਕੀ ਇਹ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਜਾਂ ਪੁੱਛਣੀ ਚਾਹੁੰਦਾ ਵੀ ਕੀ ਤੁਹਾਡੇ ਆਲੇ ਦੁਆਲੇ Himachal ਦੇ ਵਿੱਚ ਤੁਰਦੇ ਹਰ ਬੰਦੇ ਨੇ ਹੈਲਮਟ ਪਾਇਆ ਹੁੰਦਾ? ਕੀ ਤੁਸੀਂ Sikh ਨੌਜਵਾਨ ਹੀ ਦੇਖਦੇ ਹੋ ਜਿਹੜੇ ਹੈਲਮਟ ਤੋਂ ਬਿਨਾਂ ਆਉਂਦੇ ਨੇ? ਕੀ ਆਲਾ ਦੁਆਲਾ ਸਾਰਾ ਹੈਲਮਟ ਪਾਉਣ ਲੱਗ ਪਿਆ? ਅਸੀਂ ਤਾਂ ਅਕਸਰ ਵੇਖਦੇ ਹਾਂ ਵੀ ਜੇ ਹੈਲਮਟ ਦੀ ਗੱਲ ਹੋਵੇ ਤਾਂ ਜਿਹੜੇ 80 ਬੰਦਿਆਂ ਨੇ ਹੈਲਮਟ ਨਹੀਂ ਪਾਏ ਹੁੰਦੇ, 10 ਜਣਿਆਂ ਨੇ ਪਾਏ ਹੁੰਦੇ ਆ, ਠੀਕ ਹੈ, ਤੇ ਉਸ ਤੋਂ ਬਾਅਦ 10 ਪੱਗਾਂ ਵਾਲੇ ਹੁੰਦੇ ਆ। ਪਰ ਜੇ ਐਸਾ ਹੀ ਮਾਹੌਲ ਹੈਗਾ ਫਿਰ ਤੁਹਾਨੂੰ Sikh ਨੌਜਵਾਨ ਚੁੱਭਦੇ ਨੇ, ਇਹਦਾ ਮਤਲਬ ਹੈ ਤੁਹਾਨੂੰ ਨਫ਼ਰਤ ਹੈਗੀ ਹੈ Sikh ਨੌਜਵਾਨਾਂ ਤੋਂ ਜਿਹੜੇ ਆਪਣੇ ਗੁਰੂ ਧਾਮਾਂ ਨੂੰ ਜਾ ਰਹੇ ਨੇ। ਇਹ ਮੈਂ ਵੀ ਸੁਣਿਆ ਕਿ Aman Sood ਦਾ ਵੀ ਆਪਣਾ ਕੋਈ ਹੋਟਲ ਹੈਗਾ ਜਿਹੜਾ ਉਹ ਚਲਾਉਂਦਾ। ਸੋ ਜੇ ਉਹਦੇ ਵਿੱਚ ਵੀ ਹਿਮਾਚਲੀ ਤਾਂ ਠਹਿਰਦੇ ਨਹੀਂ ਹੋਣੇ, ਉਹਦੇ ਵਿੱਚ ਵੀ ਟੂਰਿਸਟ ਹੀ ਆ ਕੇ ਠਹਿਰਦੇ ਹੋਣਗੇ ਤੇ ਉਹਦੇ ਵਿੱਚ ਸਿੱਖਾਂ ਦੀ, ਪੰਜਾਬੀਆਂ ਦੀ ਗਿਣਤੀ ਜ਼ਿਆਦਾ ਹੋਏਗੀ, ਇਹ ਮੰਨ ਕੇ ਚੱਲੀਏ ਆਪਾਂ। ਪਰ ਇਹਨੂੰ ਨਫ਼ਰਤ ਹੈ ਸਿੱਖੀ ਤੋਂ, Sikh ਨੌਜਵਾਨਾਂ ਤੋਂ। ਹੁਣ ਗੱਲ ਉੱਥੇ ਕਰੀਏ ਵੀ ਕਿਵੇਂ ਜਿਹੜੀ DC ਸੀ, ਜਿਹੜੀ ਲੋਕਲ DC ਹੈਗੀ ਹੈ, ਉਹਨੇ ਕਿਵੇਂ ਝਾੜ ਝੰਬ ਕਰਕੇ ਆਪਣੇ ਤਰੀਕੇ ਦੇ ਨਾਲ ਇਹਨਾਂ ਨੂੰ ਬਰੰਗ ਪਰਤਾ ਦਿੱਤਾ, ਵਾਪਸ ਭੇਜ ਦਿੱਤਾ।
ਸੋ DC ਨੇ ਸਿੱਧੇ ਤੌਰ ਤੇ ਕਿਹਾ ਵੀ ਤੁਹਾਨੂੰ ਕਿਤੇ ਵੀ ਕੋਈ ਪ੍ਰੋਬਲਮ ਲੱਗਦੀ ਹੈ, ਕੋਈ ਵੀ ਤੁਹਾਨੂੰ ਲੱਗਦਾ ਵੀ ਇਹ ਕਾਨੂੰਨ ਤੋਂ ਬਾਹਰ ਹੀ ਚੱਲ ਰਹੇ ਨੇ, ਤਾਂ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦੇਣੀ ਹੈ, ਆਪਣੇ ਤੌਰ ਦੇ ਉੱਤੇ ਹੱਥ ਨਹੀਂ ਪਾਉਣਾ। ਇਹੀ ਗੱਲ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਕੀਤੀ ਹੈ, ਜੇਕਰ ਤੁਹਾਨੂੰ ਯਾਦ ਹੋਵੇ, ਸਾਡੇ ਦਰਸ਼ਕਾਂ ਨੂੰ ਯਾਦ ਹੋਵੇ, ਕਿ ਪੁਲਿਸ ਆਪਣੇ ਤੌਰ ਤੇ ਕੰਪਲੇਂਟ ਕਰੇ ਜੇ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਵਿੱਚ ਭਾਈ ਆਹ ਖਾਮੀ ਹੈ, ਇਹ ਗੱਲ ਗਲਤ ਹੈਗੀ ਹੈ, ਇਹਨਾਂ ਦੇ ਮੋਟਰਸਾਈਕਲ ਤੇ ਕੋਈ ਝੰਡਾ ਲੱਗਾ ਹੈ, ਨਹੀਂ ਲੱਗਾ, ਹੈਲਮਟ ਪਾਇਆ ਨਹੀਂ ਪਾਇਆ, ਅਫੀਮ ਖਾਧੀ ਹੈ, ਸ਼ਰਾਬ ਪੀਤੀ ਹੈ, ਕੁਝ ਵੀ ਕੀਤਾ ਹੈ ਕਿਸੇ ਨੇ ਵੀ, ਉਹ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਸਕਦੇ ਹੋ, ਨਾ ਕਿ ਤੁਹਾਨੂੰ ਕਿਸੇ ਨੇ ਅਧਿਕਾਰ ਦਿੱਤਾ ਕਿ ਤੁਸੀਂ ਆਪਣੇ ਤੌਰ ਦੇ ਉੱਤੇ ਲੱਗੇ ਹੋਏ ਹੋ, ਗੁੰਡਾਗਰਦੀ ਕਰਨ ਲੱਗੇ ਹੋਏ ਹੋ। ਬਾਹਰੋਂ ਆਏ ਲੋਕਾਂ ਨੂੰ ਮਾਣ ਸਨਮਾਨ ਦੇਣਾ ਚਾਹੀਦਾ। ਇਹ ਸਾਡੇ ਨਾਲ ਪ੍ਰਤੱਖ ਹੋਈ ਹੈ। ਮੈਂ ਆਪਣੀ ਗੱਲ ਤੁਹਾਨੂੰ ਦੱਸਣ ਲੱਗਿਆ ਅੱਜ। ਕਰੋਨਾ ਟਾਈਮ ਦੇ ਉੱਤੇ ਅਸੀਂ ਜਦੋਂ Himachal ਗਏ ਹਾਂ, ਅਸੀਂ ਵੀ ਗਏ ਸੀ Himachal 2020 ਦੇ ਵਿੱਚ, ਉਸ ਵਕਤ ਕੀ ਹੁੰਦਾ ਵੀ ਸਾਡੇ ਮੂੰਹਾਂ ਦੇ ਉੱਤੇ ਜਿਹੜੇ ਹੈ ਮਾਸਕ ਨਾ ਦੇਖ ਕੇ ਤੇ ਪੁਲਿਸ ਵਾਲੇ ਟੁੱਟ ਕੇ ਪੈਂਦੇ ਨੇ ਸਾਨੂੰ, ਉੱਥੋਂ ਦੇ ਲੋਕਲ ਜਿਹੜੇ ਲੋਕ ਹੈਗੇ ਆ। ਪਰ ਆਪ ਮੈਂ ਦੇਖੇ ਬਹੁਤ ਸਾਰੇ ਲੋਕ ਜਿਹੜੇ ਹੈ ਮਾਸਕ ਤੋਂ ਬਿਨਾਂ ਉੱਥੇ ਤੁਰਦੇ ਫਿਰਦੇ ਨਜ਼ਰ ਆ ਰਹੇ ਸੀ। ਮਤਲਬ ਉਹ ਲੱਗਦਾ ਇਹਨਾਂ ਨੂੰ ਵੀ ਇਹੀ ਨੇ ਬੰਦੇ ਜਿਹੜੇ ਸਾਡੇ ਜਿਹੜੇ ਜਿਨ੍ਹਾਂ ਨਾਲ ਸਾਨੂੰ ਨਫ਼ਰਤ ਹੈਗੀ ਹੈ ਤੇ ਇਹਨਾਂ ਨੂੰ ਹੀ ਆਪਾਂ ਹਰ ਵੇਲੇ ਟੋਕਣਾ, ਰੋਕਣਾ, ਤੇ ਜਦੋਂ ਸਾਡੇ ਜ਼ਹਿਰ ਉਗਲਣ ਦਾ ਸਮਾਂ ਆਏਗਾ ਜਾਂ ਆਵੇ ਤਾਂ ਆਪਾਂ ਇਹਨਾਂ ਦੇ ਉੱਤੇ ਹੀ ਉਗਲੀਏ। ਸੋ DC ਨੇ ਚੰਗੀ ਝਾੜ ਪਾਈ ਆ, ਉਸ ਤੋਂ ਬਾਅਦ ਇਹ ਤੁਰਦਾ ਬਣਿਆ। ਤੇ ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇਹ ਬੰਦਾ ਨਜ਼ਰਾਂ 'ਚ ਵੀ ਆ ਚੁੱਕਿਆ। ਜੇ ਹੁਣ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਸਰਕਾਰ ਦੀ ਗੱਲ ਕਰੀਏ ਜਾਂ ਫਿਰ Sikh ਨੌਜਵਾਨਾਂ ਦੀ ਗੱਲ ਕਰੀਏ, ਹੁਣ ਜੇ ਕੋਈ ਇਹ ਵਧੀਕੀ ਕਰੇਗਾ ਤੇ ਉਸ ਤੋਂ ਬਾਅਦ ਇਹਨੇ ਬਖਸ਼ਿਆ ਨਹੀਂ ਜਾਣਾ ਹੈਗਾ। ਸੋ ਚੰਗਾ ਹੋਇਆ ਕਿ DC ਨੇ ਇਹਨੂੰ ਕਾਨੂੰਨ ਸਮਝਾ ਦਿੱਤਾ ਕਿ ਭਾਈ ਇਹ ਨਾ ਹੋਵੇ ਕੱਲ੍ਹ ਨੂੰ, ਹੁਣ ਕਿਉਂਕਿ DC ਦੀ ਵੀ ਨਜ਼ਰ ਆ ਗਈ ਹੈ, ਭਈ ਇਹ ਨਾ ਹੋਵੇ ਕੱਲ੍ਹ ਨੂੰ ਫੇਰ ਜਾ ਕੇ ਤੂੰ ਕੋਈ ਇਸ ਤਰ੍ਹਾਂ ਦਾ ਕੰਮ ਕਰੇ ਤੇ ਉਸ ਤੋਂ ਬਾਅਦ ਫਿਰ ਜੋ ਹੈ ਕਾਨੂੰਨ ਦੇ ਹਿਸਾਬ ਦੇ ਨਾਲ ਉਹ ਵੀ ਇਹਨੂੰ ਜਿਹੜਾ ਨਜਿੱਠਣਗੇ ਤੇ ਭੜਕਾਊ ਬਿਆਨ, ਭੜਕਾਊ ਹਰਕਤਾਂ ਕਰਨ ਦੇ ਦੋਸ਼ ਦੇ ਵਿੱਚ ਇਹਨੂੰ ਵੀ ਅੰਦਰ ਸੁੱਟਿਆ ਜਾ ਸਕਦਾ ਹੈ, ਕਿਉਂਕਿ ਮਾਹੌਲ ਤਾਂ ਇਹਨੇ ਖਰਾਬ ਕੀਤਾ ਨਾ, ਪਹਿਲਾ ਬੰਦਾ ਹੀ ਇਹ ਆ। ਹੁਣ ਜੋ punjab 'ਚੋਂ ਰਿਐਕਸ਼ਨ ਉੱਠ ਰਹੇ ਨੇ ਉਹ ਤਾਂ ਉੱਠ ਹੀ ਰਹੇ ਆ, ਕਿਵੇਂ ਬੱਸਾਂ ਦੇ ਉੱਤੇ ਸੰਤ ਜਰਨੈਲ ਸਿੰਘ ਹੋਰਾਂ ਦੀਆਂ ਤਸਵੀਰਾਂ ਲਾ ਕੇ Himachal ਨੂੰ ਤੋਰੀਆਂ ਜਾ ਰਹੀਆਂ। ਸੋ ਵਧੀਆ ਉਪਰਾਲਾ ਹੈਗਾ, ਇਸ ਤਰੀਕੇ ਦੇ ਉਪਰਾਲੇ ਕਰਨੇ ਚਾਹੀਦੇ ਆ ਵੀ ਹਾਂ ਅਸੀਂ ਹੈਗੇ ਆ, ਇਹ ਨਹੀਂ ਹੈ ਕਿ ਵੀ ਸਾਡੇ ਸੰਤ ਜੀ 20ਵੀਂ ਸਦੀ ਦੇ ਮਹਾਨ ਯੋਧੇ ਜਿਨ੍ਹਾਂ ਦੀ ਤੁਸੀਂ ਬੇਪੱਤੀ ਕਰੋ, ਉਹਨਾਂ ਦੀਆਂ ਤਸਵੀਰਾਂ ਤੁਸੀਂ ਲਾਓ, ਸਾਡੇ ਨੌਜਵਾਨਾਂ ਨੂੰ ਤੰਗ ਕਰੋ, ਤਾਂ ਫਿਰ ਤੁਸੀਂ ਕਹੋ ਸਾਡੇ ਵੱਲੋਂ ਆਸ ਰੱਖੋ ਵੀ ਤੁਸੀਂ ਆਪਾਂ ਬੀਬੇ ਪੁੱਤ ਬਣ ਕੇ ਚਲੀ ਜਾਈਏ। ਸੋ ਜਿਸ ਤਰ੍ਹਾਂ ਦਾ ਤੁਸੀਂ ਕਰੋਗੇ ਉਸ ਤਰ੍ਹਾਂ ਦਾ ਕਰਾਂਗੇ, ਪਰ ਵਾਇਲੈਂਸ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਤਰੀਕੇ ਦੇ ਨਾਲ, ਸਾਰਥਕ ਤਰੀਕਿਆਂ ਦੇ ਨਾਲ ਵਿਰੋਧ ਜਿਹੜਾ ਹੈਗਾ ਉਹ ਹੋਣਾ ਚਾਹੀਦਾ। ਤੁਸੀਂ ਦੇਖੋ ਨਾ, ਅੱਜ ਤੇ Aman Sood ਦੀ ਗੱਲ ਹੈ, ਪਿਛਲੇ ਸਮੇਂ ਦੇ ਵਿੱਚ ਬੀਬੀ ਕੰਗਣਾ ਰਣੌਤ ਦੀ ਗੱਲ ਸੀ। ਸੋ ਸਮੇਂ-ਸਮੇਂ ਦੇ ਉੱਤੇ Himachal ਦੇ ਵਿੱਚੋਂ ਐਸੇ ਲੋਕ ਉੱਠਦੇ ਰਹਿੰਦੇ ਆ ਜਿਹੜੇ ਇਸ ਤਰ੍ਹਾਂ ਦਾ ਵਿਰੋਧ, punjab ਦਾ ਵਿਰੋਧ, ਖਾਸ ਤੌਰ ਤੇ ਸਿੱਖਾਂ ਦਾ ਵਿਰੋਧ ਉਹ ਕਰਦੇ ਰਹਿੰਦੇ ਆ। ਸੋ ਬੀਬੀ ਕੰਗਣਾ ਰਣੌਤ ਨੂੰ ਵੀ ਦੋ ਵਾਰੀ ਸਿੱਖਾਂ ਨੇ ਜਿਹੜਾ ਹੈਗਾ ਉਹ ਕੀਤੀ ਦਾ ਫਲ ਭੁਗਤਾਇਆ, ਇੱਕ ਵਾਰੀ ਉਹਦੀ ਫਿਲਮ ਰੋਕ ਕੇ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ। ਉਸ ਤੋਂ ਬਾਅਦ ਕੁਲਵਿੰਦਰ ਕੌਰ ਨਾਮਕ ਜਿਹੜੀ ਲੜਕੀ ਸੀ ਏਅਰਪੋਰਟ, ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਸੋ ਉਹਨੇ ਵੀ ਥੱਪੜ ਜੜਿਆ। ਉਸ ਤੋਂ ਬਾਅਦ ਹੁਣ ਤੱਕ ਬੀਬੀ ਕੰਗਣਾ ਰਣੌਤ ਜਿਹੜੀ ਹੈ ਉਹ ਕੁਸਕਦੀ ਨਜ਼ਰ ਨਹੀਂ ਆ ਰਹੀ। ਸੋ ਇਹ ਇਸ ਤਰ੍ਹਾਂ ਦੇ ਲੋਕਾਂ ਦਾ ਫਿਰ ਇਹੀ ਹਾਲ ਹੁੰਦਾ ਹੈ ਜੀ।
ਜੀ ਦਲਜੀਤ ਸਿੰਘ ਜੀ, ਜਿੱਦਾਂ ਕਿ ਹੁਣ Himachal ਦੀ ਜੋ ਘਟਨਾ ਸਾਹਮਣੇ ਆਈ ਹੈ, ਜੋ ਕਹਿ ਲਓ ਕਿਸੇ ਵਿਅਕਤੀ ਵੱਲੋਂ ਕੀਤਾ ਗਿਆ, ਉਸ ਤੋਂ ਬਾਅਦ ਜੋ ਉਸ ਅਫਸਰ ਵੱਲੋਂ ਜਵਾਬ ਦਿੱਤਾ ਗਿਆ ਕਿ ਤੁਹਾਨੂੰ ਕੋਈ ਵੀ ਕਹਿ ਲਓ ਕਿ ਰਾਈਟ ਨਹੀਂ ਹੈ ਕਿ ਤੁਸੀਂ ਕਾਨੂੰਨ ਆਪਣੇ ਹੱਥ ਵਿੱਚ ਲਵੋ, ਅਤੇ ਇਸ ਤਰੀਕੇ ਨਾਲ ਕਾਨੂੰਨ ਹੱਥ ਵਿੱਚ ਲੈਣ ਦੇ ਨਾਲ ਕਹਿ ਲਓ ਕਿ ਦੋ ਰਾਜਾਂ ਦੇ ਵਿੱਚ ਕਹਿ ਲਓ ਕਿ ਕਾਫੀ ਮਾਹੌਲ ਗਰਮਾ ਗਿਆ। ਇਸ ਤਰੀਕੇ ਨਾਲ ਮਾਮਲਾ ਕਾਫੀ ਅੱਗੇ ਵਧ ਗਿਆ ਹੈ। ਹਾਲਾਂਕਿ ਹੁਣ ਸਥਿਤੀਆਂ ਕਾਫੀ ਹੱਦ ਤੱਕ ਕੰਟਰੋਲ ਨੇ, ਪਰ ਇਹ ਅਜਿਹੀਆਂ ਗੱਲਾਂ ਕਈ ਵਾਰ ਕਾਫੀ ਵੱਡਾ ਨੁਕਸਾਨ ਕਰ ਜਾਂਦੀਆਂ ਨੇ ਤੇ ਬੜਾ ਹੀ ਧਿਆਨ ਦੇਣ ਦੀ ਲੋੜ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਜਦੋਂ ਹੀ ਚੀਜ਼ਾਂ ਕਹਿ ਲਓ ਕਿ ਸ਼ੁਰੂ ਹੁੰਦੀਆਂ ਨੇ, ਉਦੋਂ ਹੀ ਐਕਸ਼ਨ ਵਿੱਚ ਆ ਜਾਣਾ ਚਾਹੀਦਾ ਤੇ ਉਹਨਾਂ ਨੂੰ ਉੱਥੇ ਹੀ ਰੋਕ ਦੇਣਾ ਚਾਹੀਦਾ ਹੈ। ਥੋੜਾ ਤੁਹਾਨੂੰ ਨਾਲ ਜੁੜਨ ਦੇ ਲਈ ਦਲਜੀਤ ਸਿੰਘ ਜੀ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਜੀ, ਸਭ ਦਾ ਬਹੁਤ ਧੰਨਵਾਦ।